ਉਹ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜਿੱਦਣ ਦਾ ਆਪਣਾ ਵਿਆਹ ਹੋਇਆ ਆ ਮੇਰਾ ਸਾਲਾ ਤੇਰਾ ਭਰਾ ਇੱਥੇ ਉਦਣ ਦਾ ਆ ਕੇ ਬੈਠਾ ਹੈ। ਉਹ ਮੇਰੇ ਸਹੁਰਿਆਂ ਨੇ ਮੈਨੂੰ ਦਾਜ ਤਾਂ ਕੋਈ ਦਿੱਤਾ ਨਹੀਂ, ਆ ਸਾਲਾ ਗਿਫਟ ਕਰਤਾ। ਇਹਨੂੰ ਘਰੇ ਭੇਜ ਦੇ, ਨਹੀਂ ਤਾਂ ਮੈਂ ਆਪਦੇ ਤਰੀਕੇ ਨਾਲ ਭੇਜੂਗਾ।
ਜੀ ਤੁਸੀਂ ਤੱਤੇ ਨਾ ਹੋਵੋ, ਠੰਡੇ ਹੋ ਕੇ ਇੱਥੇ ਬੈਠੋ। ਇਹਨੂੰ ਮੈਂ ਹੁਣੇ ਘਰੇ ਭੇਜ ਕੇ ਆਉਣੀ ਆ। ਸੋਨੀ, ਮੈਂ ਰੱਬ ਦਾ ਵਾਸਤਾ, ਚਲਾ ਜਾ ਵੀਰ ਬਣ ਕੇ। ਕਿਉਂ ਤੂੰ ਮੇਰਾ ਘਰ ਪਟਣਾ ਹੈ? ਤੈਨੂੰ ਤਾਂ ਇਹਨੇ ਘਰੋਂ ਕੱਢਣੇ ਕੱਢਣਾ, ਨਾਲ ਮੈਨੂੰ ਵੀ ਕਢਾਏਗਾ ਤੂੰ।
ਹਾਂ, ਭੈਣੇ, ਹਲੇ ਟਾਈਮ ਹੀ ਕੀ ਹੋਇਆ ਮੈਨੂੰ ਆਏ ਨੂੰ? ਹਲੇ ਸਾਰੇ ਸੱਤ ਤਾਂ ਮਹੀਨੇ ਹੋਏ ਨੇ।
ਮੈਂ ਸੱਤ ਮਹੀਨੇ ਥੋੜੇ ਹੁੰਦੇ ਨੇ।
ਓਏ ਐ ਕਾਹਨੂੰ ਜਾਂਦਾ ਇਹ ਮੇਰਾ ਸਾਲਾ? ਮੈਨੂੰ ਡਾਂਗ ਫੜਾ, ਮੈਂ ਭੇਜਦਾ ਇਹਨੂੰ।
ਜੀ ਤੁਸੀਂ ਠੰਡੇ ਹੋਵੋ, ਜਾਂਦਾ ਆ ਜਾਂਦਾ, ਮੈਂ ਭੇਜਦੀ ਆ।
ਅ, ਭੈਣੇ, ਜੇ ਐਂ ਜੇ ਕਰੂਗਾ ਫਿਰ ਮੈਂ ਜਮੀ ਨਹੀਂ ਜਾਂਦਾ।
ਉਹ ਛੋਟੇ ਵੀਰ, ਹੱਥ ਬੰਨ੍ਹਦਾ ਤੇਰੇ ਅੱਗੇ, ਗੁੱਸਾ ਨਹੀਂ ਬਾਹਲਾ ਕਰੀਦਾ ਹੁੰਦਾ, ਤੁਰ ਜਾ ਬਾਈ ਬਣ ਕੇ।
ਚੱਲ ਕੋਈ ਨਾ, ਤੁਰ ਜਾਨਾ। ਐ ਕਰੋ ਫਿਰ, ਮੈਨੂੰ ਕਿਰਾਇਆ ਦਿਓ। ਮੈਂ ਤੁਹਾਨੂੰ ਦੱਸਿਆ ਸੀ ਨਾ, ਬੱਸ 'ਚ ਮੇਰਾ ਕਿਸੇ ਨੇ ਬਟੂਆ ਕੱਢ ਲਿਆ ਸੀ।
ਦੇਖ ਮੇਰਾ ਸਾਲਾ ਕਿਵੇਂ ਝੂਠ ਮਾਰਦਾ। ਉਹ ਜੇ ਤੇਰੀ ਮਾਂ ਨੇ ਤੈਨੂੰ ਬਟੂਆ ਦਿੱਤਾ ਹੋਵੇ ਤਾਂ ਤਾਂ ਕੋਈ ਕੱਢੇ, ਸਾਲੇ ਮੈਨੂੰ ਲੁੱਟਣ ਤੇ ਹੋਏ ਨੇ। ਉਹ ਛੋਟੇ ਵੀਰ, ਆਹ ਦੇਖ ਮੇਰੇ ਕੋਲ ਨਾ ਦੋ ਹਜ਼ਾਰ ਰੁਪਈਆ, ਤੂੰ ਆਹ ਫੜ, ਇਹਦੇ ਵਿੱਚ ਨਾਲੇ ਤਾਂ ਤੇਰਾ ਕਿਰਾਇਆ ਆ ਗਿਆ, ਨਾਲੇ ਤੇਰਾ ਖਾਣ ਪੀਣ ਆ ਗਿਆ। ਤੈਨੂੰ ਇਹ ਹਫਤਾ ਨਹੀਂ ਮੁੱਕਦੇ, ਪਰ ਵੀਰ ਬਣ ਕੇ ਸਾਡੇ ਘਰ।